ਗੁੰਮਸ਼ੁਦਾ, ਗੁੰਮਸ਼ੁਦਾ। Rajawarring ਕਹਾਂ ਹੈ? ਗੁੰਮਸ਼ੁਦਾ, ਗੁੰਮਸ਼ੁਦਾ। Rajawarring ਕਹਾਂ ਹੈ? ਗੁੰਮਸ਼ੁਦਾ, ਗੁੰਮਸ਼ੁਦਾ। Rajawarring ਕਹਾਂ ਹੈ?
ਸਾਈਡ ਤੇ ਕਰਾਉਣ ਲੱਗਾ ਉਹਨੂੰ। ਲਾਓ ਇੱਥੇ, ਚਲੋ। ਹਲਾ ਟੇਪੀ ਦੇ ਰਾ ਲਾ ਲਾ ਢੇਰ।
ਉਹ ਇੱਧਰ ਹੀ ਸਾਈਡ ਲਾਓ, ਕੀ ਫਾਇਦਾ ਦਿਖੇ ਨਾ ਉੱਥੇ, ਕੀ ਫਾਇਦਾ? ਇੱਧਰ ਲਾਇਆ ਛੱਡ ਤੂੰ, ਇੱਧਰ ਆਓ।
ਆਓ ਅੰਦਰ ਕੀ।
ਜੀ, ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਐਮਪੀ ਬਣੇ ਨੂੰ ਉਹਨਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ Rajawarring ਜੀ ਨੂੰ, ਤੇ ਹੁਣ ਤੱਕ ਲੁਧਿਆਣੇ ਦੇ ਵਿੱਚ ਇੱਕ ਵੀ ਕੰਮ ਨਹੀਂ ਹੋਇਆ। ਸਾਰੇ ਵਪਾਰੀ ਕਹਿ ਲਓ, ਸਾਰੇ ਪਿੰਡਾਂ ਵਾਲੇ ਕਹਿ ਲਓ, ਪਿੰਡਾਂ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਿੰਡਾਂ ਵਾਲਿਆਂ ਦੇ ਇਮੋਸ਼ਨਸ ਦੇ ਨਾਲ ਖੇਲ ਕੇ ਉਹਨਾਂ ਨੇ ਇੱਕ ਇੱਕ ਵੋਟ ਮੰਗੀ। ਵੋਟ ਕਿੱਦਾਂ ਮਿਲਦੀ ਹੈ? ਲੋਕਾਂ ਦੀ ਬੇਸਿਕ ਨੀਡਸ ਪੂਰੀ ਕਰਨ ਦੇ ਵਾਅਦੇ ਲੈ ਕੇ। ਔਰ ਉਹਨਾਂ ਦੇ ਉਹ ਜਨਤਾ ਦੇ ਵਿੱਚ ਇੰਨੇ ਮਹੀਨੇ ਹੋ ਗਏ, ਬਿਲਕੁਲ ਨਹੀਂ ਵਿਚਰ ਰਹੇ। ਹੁਣ ਵੀ ਮੈਂ ਉਹਨਾਂ ਦੀ ਪੋਸਟ ਦੇਖ ਕੇ ਆਈ ਹਾਂ, ਉਹ ਕਿਸੇ ਹੋਰ ਸ਼ਹਿਰ ਦੇ ਵਿੱਚ ਬੈਠੇ ਹੋਏ ਨੇ, ਚਾਰ ਕੁਰਸੀਆਂ ਡਾਹ ਕੇ ਉਹ ਆਪਣੀਆਂ ਮੀਟਿੰਗਸ ਕਰਕੇ ਔਰ ਪੋਸਟ ਡਾਲ ਰਹੇ ਨੇ ਕਿ ਅਸੀਂ ਕੋਈ ਕੰਮ ਕਰ ਰਹੇ ਹਾਂ। ਪਰ ਗਰਾਊਂਡ ਲੈਵਲ ਦੇ ਉੱਤੇ ਦੇਖਿਆ ਜਾਏ ਤਾਂ ਹੁਣ ਤੱਕ ਉਹ ਪਬਲਿਕ ਵਿੱਚ ਬਿਲਕੁਲ ਨਹੀਂ ਉਤਰੇ, ਨਾ ਉਹਨਾਂ ਦੀ ਵਾਈਫ, ਨਾ ਉਹਨਾਂ ਦੇ ਬੱਚੇ, ਨਾ ਉਹ ਖੁਦ। ਤੇ ਕਿੱਥੇ ਜਾਏਗਾ? ਜਿਹੜੀਆਂ ਹੁਣ ਇਹੀ ਪਬਲਿਕ ਨੂੰ ਕਹਿਣਾ ਚਾਹੁੰਦੇ ਆ ਕਿ ਹੁਣ ਜਿਹੜੀ ਆਉਣ ਵਾਲੀਆਂ ਵੈਸਟ ਦੀਆਂ ਵੋਟਾਂ ਨੇ, ਆਉਣ ਵਾਲੀ 2027 ਹੈ, ਇੱਕ ਇੱਕ ਜਾਣਾ ਇਮੋਸ਼ਨਸ ਨੂੰ ਸਾਈਡ ਤੇ ਰੱਖ ਕੇ, ਜਦੋਂ ਕੋਈ ਵੋਟ ਮੰਗਣ ਆਉਂਦਾ, ਉਹ ਤੁਹਾਡੇ ਇਮੋਸ਼ਨਸ ਨਾਲ ਖੇਲਦੇ ਨੇ ਕਿ ਅਸੀਂ ਤੁਹਾਨੂੰ, ਲੇਡੀਜ਼ ਨੂੰ ਕਿਹਾ ਜਾਂਦਾ, ਤੁਹਾਨੂੰ 1000 ਰੁਪਏ ਦੇ ਵੀ ਇਹਨਾਂ ਨੇ ਬੋਰਡ ਲਗਾਏ ਸੀ ਇੱਥੇ ਆਪਣੇ ਸਮਰਾਲਾ ਚੌਂਕ ਦੇ ਵਿੱਚ ਹੀ ਲਗਾਏ ਸੀ, ਉਹ ਵਾਅਦੇ ਕਿੱਥੇ ਗਏ? ਜਦੋਂ ਪਿੰਡਾਂ ਦੇ ਵਿੱਚ ਜਾ ਜਾ ਕੇ ਉਹਨਾਂ ਨੇ ਕਿਹਾ ਲੇਡੀਜ਼ ਨੂੰ ਰੋਜ਼ਗਾਰ ਦਿਲਾਇਆ ਜਾਏਗਾ, ਜਿਹੜਾ ਯੂਥ ਆਪਣਾ ਨਸ਼ਿਆਂ ਦੇ ਵਿੱਚ ਘੁੰਮ ਰਿਹਾ ਹੈਗਾ, ਉਹਨਾਂ ਬਾਰੇ ਕਿਹਾ ਗਿਆ। ਹੁਣ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜੀ ਚਲਾਈ ਗਈ ਹੈ ਸੰਸਥਾ, ਉਹ ਕਿੱਥੇ ਨੇ? ਚਾਰ ਕੁਰਸੀਆਂ ਡਾਹ ਕੇ ਅਗਰ ਤੁਸੀਂ ਕਹੋਗੇ ਕਿ ਅਸੀਂ ਮੀਟਿੰਗ ਕਰ ਰਹੇ ਹੈਗੇ ਆ, ਇਹਦੇ ਨਾਲ ਕੋਈ ਜਨਤਾ ਦਾ ਹੱਲ ਨਹੀਂ ਹੋ ਰਿਹਾ। ਇਸ ਲਈ ਅਸੀਂ ਇਹ ਕਹਿਣਾ ਚਾਹੁੰਦੇ ਹਾਂ, Rajawarring ਜੀ ਕਿੱਥੇ ਗਾਇਬ ਹੋ? ਅੱਜ ਅਸੀਂ ਤੁਹਾਡੇ ਪੋਸਟਰ ਲਗਾ ਰਹੇ ਹਾਂ, ਸਾਨੂੰ ਆਓ ਮਿਲੋ। ਅਗਰ ਕਿਸੇ ਕਿਸੇ ਨੂੰ ਵੀ ਉਹਨਾਂ ਦਾ ਪਤਾ ਲੱਗਦਾ ਹੈ ਤੇ ਸਾਨੂੰ ਜ਼ਰੂਰ ਆ ਕੇ ਦੱਸੋ, ਅਸੀਂ ਸਾਰੇ ਇੱਥੇ ਬੈਠੇ ਹਾਂ। Thank you.
ਜੀ, ਜਿਹੜੇ ਗੁੰਮਸ਼ੁਦਾ ਦੇ ਪੋਸਟਰ ਲੱਗੇ ਆ ਅੱਜ, ਬਿਲਕੁਲ ਸੱਚ ਹੈ, ਲੁਧਿਆਣੇ ਦੀ ਜਨਤਾ ਲੱਭ ਰਹੀ ਹੈ ਕਿ ਲੁਧਿਆਣੇ ਦਾ ਐਮਪੀ ਹੈ ਕਿੱਥੇ। ਨਾ ਉਹਦੇ ਘਰ ਦਾ ਪਤਾ, ਨਾ ਕੁਛ ਉਹਦਾ ਅਤਾ ਪਤਾ, ਤੇ 2-2 ਕਰੋੜ ਦੀਆਂ ਗੱਡੀਆਂ, ਏਸੀ ਕਾਰਾਂ 'ਚ ਘੁੰਮਣਾ ਤੇ ਲੋਕਾਂ ਦੀ ਕਿਸੇ ਸਮੱਸਿਆ ਨੂੰ ਸਮਝਣ ਦੀ ਕੋਈ ਉਹਨਾਂ ਨੂੰ ਲੋੜ ਮਹਿਸੂਸ ਨਹੀਂ ਹੁੰਦੀ। ਤਾਂ ਸਾਨੂੰ ਇਸ ਕਰਕੇ ਉਤਰਨਾ ਪਿਆ। ਆਪਾਂ ਲੁਧਿਆਣੇ ਦੀ ਯੂਥ ਇਹ ਦੇਖਿਆ ਕਿ ਅਗਰ ਐਮਪੀ ਇੱਥੇ ਲੁਧਿਆਣੇ ਦੇ ਵਿੱਚ ਨਹੀਂ ਹੋਏਗਾ ਤੇ ਕੰਮ ਕਿੱਦਾਂ ਹੋਣਗੇ? ਤਾਂ ਆਪਾਂ ਉਹਨਾਂ ਨੂੰ ਲੱਭਣ ਲਈ ਅੱਜ ਨਿਕਲੇ ਆ ਤੇ ਗੁੰਮਸ਼ੁਦਾ ਦੇ ਪੋਸਟਰ ਲਗਾ ਰਹੇ ਆ ਕਿ ਐਮਪੀ ਸਾਡਾ ਸਾਨੂੰ ਮਿਲ ਜਾਵੇ, ਕਿ ਜਿਹਦੇ ਤੋਂ ਆਪਾਂ ਦੋ ਕੰਮ ਲੈ ਲਈਏ। ਜੇ ਇੱਕ ਵਾਰੀ ਆਪਾਂ ਕੋਸ਼ਿਸ਼ ਤਾਂ ਕਰ ਸਕਦੇ ਹਾਂ, ਗੁੰਮਸ਼ੁਦਾ ਦੀ ਤਲਾਸ਼ ਤਾਂ ਕਰ ਹੀ ਸਕਦੇ ਹਾਂ ਕਿ ਗਿੱਦੜਬਾਹੇ ਜਾ ਕੇ ਵੀ ਲੱਭਿਆ ਜਾ ਸਕਦਾ।
ਇਲਾਕੇ ਲਈ ਕੰਮ ਕਰੂਗਾ, ਵਿਕਾਸ ਦੇ ਕੰਮ ਕੁਝ ਨਹੀਂ ਕਰ ਰਹੇ।
ਇਹ 10 ਮਹੀਨੇ ਹੋ ਗਏ, ਸਾਨੂੰ ਐਮਪੀ ਕਿਤੇ ਨਹੀਂ ਦਿਖਿਆ। ਜਾਂ ਤਾਂ ਉਹ ਸਾਨੂੰ ਫੇਸਬੁੱਕ ਦੇ ਉੱਤੇ ਦਿਖਦੇ ਆ, ਦਿੱਲੀ ਦੇ ਵਿੱਚ ਚਾਰ ਕੁਰਸੀਆਂ ਡਾਹੀਆਂ ਹੋਈਆਂ ਤੇ ਉੱਥੇ ਮੀਟਿੰਗਾਂ ਚੱਲ ਰਹੀਆਂ, ਜਾਂ ਗਿੱਦੜਬਾਹੇ ਦਿਖਦੇ ਆ। ਉਹ ਕਿੱਥੇ ਗਏ? ਉਹ ਜਦੋਂ ਕਹਿੰਦੇ ਸੀਗੇ ਕਿ ਆਪਾਂ ਘਰ ਖਾਲੀ ਕਰਵਾਤਾ ਜੀ, ਕੋਠੀ ਖਾਲੀ ਕਰਵਾਤੀ, ਹੁਣ ਆਪਾਂ ਲੁਧਿਆਣੇ ਆ ਗਏ। ਨਾ ਘਰ ਦੇ ਨੇ ਰਹੇ, ਨਾ ਘਾਟ ਦੇ ਰਹੇ, ਨਾ ਗਿੱਦੜਬਾਹੇ ਤੋਂ ਜਿੱਤੇ ਤੇ ਲੁਧਿਆਣਿਓਂ ਜਿੱਤ ਕੇ ਵੀ ਹਾਰੇ ਵਰਗੇ।